ਜਿੱਦਣ ਵੀ ਕਾਂਗਰਸ ਪਾਰਟੀ ਦੀ ਸਰਕਾਰ ਆਈ ਤਾਂ ਪਹਿਲਾ ਐਕਸ਼ਨ ਸਾਡਾ ਪੰਜਾਬ ਸਰਕਾਰ ਦੀ ਲਿਆਂਦੀ ਲੈਂਡ ਪੂਲਿੰਗ ਸਕੀਮ ਨੂੰ ਰੱਦ ਕਰਾਂਗੇ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਗਰਜਦੇ ਹੋਏ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਇਕੱਲੇ ਕਿਸਾਨ ਜਥੇਬੰਦੀਆਂ ਹੀ ਨਹੀਂ, ਸਗੋਂ ਅਕਾਲੀ ਦਲ, ਕਾਂਗਰਸ ਪਾਰਟੀ ਇਸ ਗੱਲ ਦਾ ਵਿਰੋਧ ਕਰ ਰਿਹਾ ਹੈ। ਤੇ ਦੂਜੇ ਪਾਸੇ ਹੁਣ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕੀਤੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਲੈਂਡ ਪੂਲਿੰਗ ਸਕੀਮ ਦਾ ਕਾਂਗਰਸ ਪਾਰਟੀ ਲਗਾਤਾਰ ਵਿਰੋਧ ਕਰ ਰਹੀ ਹੈ ਤੇ ਉੱਥੇ ਦਿੱਲੀ ਤੋਂ ਆ ਕੇ ਪੰਜਾਬ ਦੇ ਉੱਤੇ ਦਿੱਲੀ ਵਾਲਿਆਂ ਨੇ ਕਬਜ਼ਾ ਕਰ ਲਿਆ ਹੈ ਤੇ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। ਤੇ ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਲਈ ਜਾਣਿਆ ਜਾਂਦਾ, ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹਾਦਤਾਂ, ਖੂਨ ਡੁੱਲਿਆ ਇਸ ਧਰਤੀ ਤੇ। ਔਰ ਇਸ ਤੋਂ ਬਾਅਦ ਜਾਣਿਆ ਜਾਂਦਾ ਜ਼ਰਖੇਜ਼ ਮਿੱਟੀ ਲਈ, ਜਿਹੜੀ ਮਿੱਟੀ ਸ਼ਾਇਦ ਦੁਨੀਆ 'ਚ ਇਹਦੇ ਮੁਕਾਬਲੇ ਦਾ ਕੋਈ ਇੱਕ ਅੱਧਾ ਜਿਹੜਾ ਰਕਬਾ ਹੋਵੇਗਾ ਕੈਲੀਫੋਰਨੀਆ ਵਰਗਾ, ਉਦਾਂ ਦੀ ਜ਼ਮੀਨ ਖੇਤੀ ਲਈ, ਐਗਰੇਰੀਅਨ ਸਟੇਟ, ਐਗਰੇਰੀਅਨ ਇਕਨੋਮੀ। ਤੇ ਜਿਹੜੀ ਸਾਡੀ ਇਕਨੋਮੀ ਹੈ, ਕਹਿੰਦੇ ਅਸੀਂ ਉਹੀ ਖਤਮ ਕਰਨੀ ਆ। ਔਰ ਰਕਬਾ ਵੀ ਕੋਈ ਛੋਟਾ ਮੋਟਾ ਨਹੀਂ, ਚਲੋ ਕੋਈ ਇੰਡਸਟਰੀ ਲਾਉਣੀ ਆ, ਕੋਈ ਹਾਈਵੇ ਕੱਢਣਾ ਵਾ, ਕੋਈ ਛੋਟਾ ਮੋਟਾ ਰਕਬਾ ਤੁਸੀਂ ਲੈ ਸਕਦੇ ਹੋ। ਲਗਭਗ 65-70 ਹਜ਼ਾਰ ਏਕੜ ਜ਼ਮੀਨ, ਲੁਧਿਆਣਾ 25,000 ਏਕੜ, ਬਾਕੀ ਸਾਰੇ ਸ਼ਹਿਰਾਂ ਦੇ ਵਿੱਚ ਆ ਖੜੇ ਬਰਨਾਲੇ ਵਾਲੇ, ਅੰਮ੍ਰਿਤਸਰ, ਤਰਨਤਾਰਨ ਵਾਲੇ, ਸਾਰਿਆਂ ਸ਼ਹਿਰਾਂ 'ਚ ਅਰਬਨ ਸਟੇਟ, ਇੰਡਸਟਰੀਅਲ ਸਟੇਟ ਦੇ ਨਾਮ ਤੇ ਤੁਹਾਡੇ ਉੱਤੇ ਹਮਲਾ ਕੀਤਾ ਜਾ ਰਿਹਾ। ਅੱਜ ਪਹਿਲੀ ਗੱਲ ਤਾਂ ਇੱਕ ਅੱਛੀ ਤਰ੍ਹਾਂ ਸਮਝੋ, ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਗੀ ਮੇਰੇ ਵੀਰੋ, ਇਹ ਅਮੀਰ ਆਦਮੀ ਪਾਰਟੀ ਆ। ਇਹਨਾਂ ਦੇ ਬੰਦੇ ਦੇਖੋ, ਆ ਤੁਹਾਡਾ ਮੋਹਾਲੀ ਵਾਲਾ ਕੁਲਵੰਤ, ਇਹ ਤੁਹਾਨੂੰ ਲੱਗਦਾ ਕੋਈ ਆਮ ਹੈ? ਇਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਏਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ। ਆ ਜਿਹੜਾ ਹੁਣ ਮਿਨਿਸਟਰ ਬਣਿਆ, ਕੀ ਨਾਂ, ਸੰਜੀਵ ਅਰੋੜਾ, ਤੁਹਾਨੂੰ ਲੱਗਦਾ ਉਹ ਆਮ ਆਦਮੀ ਆ? ਉਹਦਾ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਦਾ ਰੀਅਲ ਏਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ। ਔਰ ਇਸ ਤਰ੍ਹਾਂ ਨਾਲ ਲਵਲੀ ਯੂਨੀਵਰਸਿਟੀ, ਅਸ਼ੋਕ ਮਿੱਤਲ, ਤੁਹਾਨੂੰ ਲੱਗਦਾ ਆਮ ਆਦਮੀ ਆ? ਉਹਦਾ ਮੇਰਾ ਖਿਆਲ ਹੈ ਕੱਲੀ ਯੂਨੀਵਰਸਿਟੀ ਲੁਧਿਆਣੇ ਆ, ਜਲੰਧਰ ਵਾਲੀ, ਉਹ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਕਰੋੜ ਦੀ ਮਲਕੀਅਤ ਆ, ਸ਼ਾਇਦ 1000-1200 ਕਿੱਲੇ ਵਿੱਚ ਯੂਨੀਵਰਸਿਟੀ ਆ। ਇਹ ਆਮ ਆਦਮੀ ਨੇ? ਆ ਡਾਕਟਰ ਨਿੱਜਰ ਜਿਹੜਾ ਭੋਲਾ ਭਾਲਾ ਸ਼ਕਲੋਂ ਦੇਖਣ ਵਾਲਾ, ਉਹ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ। ਇਹਨਾਂ ਚੋਂ ਕਿਹੜਾ ਆਮ ਆਦਮੀ ਆ ਮੇਰੇ ਵੀਰੋ? ਭਗਵੰਤ ਹਮੇਸ਼ਾ ਹੀ ਕਹਿ ਕੇ ਇਹ ਤਾਂ ਜੀ ਟਾਇਰਾਂ ਵਾਲੇ ਜੀ, ਪੈਂਚਰਾਂ ਵਾਲੇ, ਇਹ ਤਾਂ ਜੀ ਸਾਦੇ ਜਿਹੇ ਬੱਚੇ। ਕੋਈ ਸਾਦਾ ਨਹੀਂਗਾ। ਔਰ ਜਿਹੜੇ ਕਿਤੇ ਮਾੜੇ ਮੋਟੇ ਪਹਿਲਾਂ ਆਏ ਬਣ ਕੇ ਆਮ, ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ 3.5 ਸਾਲ ਵਿੱਚ ਪੰਜਾਬ ਦੀ। ਦਰਜਾ ਬਦਰਜਾ ਜਿੱਥੇ ਦਾਅ ਲੱਗਦਾ ਸੀਗਾ, ਪ੍ਰਾਪਰਟੀਆਂ ਤੇ ਕਬਜ਼ੇ, ਮਾਣੂਕੇ ਜਗਰਾਉਂ ਦੀ ਆ ਕਟਾਰੂ ਚੱਕ ਨੇ ਬੱਚੇ ਨਹੀਂ ਛੱਡੇ, ਉਹਨਾਂ ਤੇ ਹਮਲਾ। ਜਿਹਦਾ ਜਿੱਥੇ ਦਾਅ ਲੱਗਿਆ, 2-2 4-4 ਲੱਖ, 2-2 4-4 ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ। ਅੱਛਾ, ਮੈਂ ਪੁੱਛਣਾ ਚਾਹੁੰਦਾ ਆ, ਰਾਘਵ ਚੱਡਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜਿਹੀ ਲੱਗਦੀ ਹੈ ਵਿਚਾਰੀ, ਔਰਤਾਂ ਮਾਈਂਡ ਨਾ ਕਰੋ ਯਾਰ, ਬੱਚੂ ਜਿਹਾ। ਉਹਨੇ ਕੱਲ ਪਰਸੋਂ ਪੋਸਟ ਕੀ ਪਾਈ? ਪੰਜਾਬ ਪਿਸ ਰਿਹਾ, 4 ਲੱਖ ਕਰੋੜ ਦਾ ਕਰਜ਼ਾ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਉਹਨੇ ਪੋਸਟ ਕੀ ਪਾਈ ਆ? ਪਹਿਲਾਂ ਇਹ ਦੱਸਿਓ ਕਿ ਰਾਘਵ ਚੱਡਾ ਮੁੱਛ ਨਾਲ ਚੰਗਾ ਲੱਗਦਾ ਕਿ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਅੱਛਾ ਦੱਸੋ, ਤੁਹਾਨੂੰ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਇਹ ਪੋਲਿਟਿਕਸ ਹੈ ਪੰਜਾਬ ਦੀ? ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ। ਆ ਲਵਲੀ ਵਾਲਾ ਅਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ? ਆ ਜਿਹੜਾ ਸੰਦੀਪ ਪਾਠਕ ਬਣਾ, ਇੱਕ ਲਫ਼ਜ਼ ਬੋਲਿਆ ਕਦੀ ਪੰਜਾਬ ਲਈ? ਉਲਟ ਤਾਂ ਬੋਲੇ ਹੋਣਗੇ। ਅੱਜ ਕੀ ਹੋਇਆ ਵਾ? ਆ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਡਾ ਦੇ, ਇਹ ਸਾਰੀਆਂ ਅਥਾਰਟੀਆਂ ਪੰਜਾਬ ਦੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਪਰਸਨ, ਚੇਅਰਮੈਨ। ਅੱਜ ਤੋਂ ਡੇਢ ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋਰਤਾ। ਇਹਨੂੰ ਕਹਿੰਦੇ ਤੈਨੂੰ ਪੂਡਾ, ਗਲਾਡਾ, ਗਮਾਡਾ, ਅੰਮ੍ਰਿਤਸਰ, ਸਾਰੀਆਂ ਅਥਾਰਟੀਆਂ ਤੋਂ ਇਹਦਾ ਅਧਿਕਾਰ ਖੋਹ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ। ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ, ਕਿਉਂਕਿ ਭਗਵੰਤ ਮਾਨ ਵੈਸੇ ਤਾਂ ਅੜਦਾ ਨਹੀਂਗਾ, ਰੀੜ੍ਹ ਦੀ ਹੱਡੀ ਹੈ ਨਹੀਂ, ਪਰ ਉਹਨੂੰ ਲੱਗਿਆ ਵਾ ਕਿਤੇ ਅੜ ਨਾ ਜਾਵੇ, ਅਸੀਂ ਜ਼ਮੀਨਾਂ ਖੋਹਣੀਆਂ ਨੇ, ਅਸੀਂ ਆਪਣਾ ਲਾਉਣੇ। ਤੁਹਾਡਾ ਮੁੱਖ ਸਕੱਤਰ ਕੌਣ ਆ? ਠੀਕ ਹੈ, ਪੰਜਾਬ ਕੇਡਰ ਦਾ ਆਈਏਐਸ ਅਫਸਰ ਆ, ਗੈਰ ਪੰਜਾਬੀ। ਤੁਹਾਡਾ ਡੀਜੀਪੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਾਈ ਰੇਨੂ ਗੁਪਤਾ, ਦਿੱਲੀਓਂ, ਗੈਰ ਪੰਜਾਬੀ। ਔਰ ਜਿਹੜਾ ਲੈਂਡ, ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ, ਜਿਹੜੀ ਇੰਡਸਟਰੀ ਨੂੰ ਚਲਾਉਣਾ, ਉਹ ਯੂਪੀ ਦਾ ਇੱਕ ਕੋਈ ਦੀਪਕ ਚੌਹਾਨ, ਆਪਣਾ ਪਿੱਠੂ, ਇਹਨੇ ਸਿਸੋਦੀਏ ਨੇ ਲਿਆ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ। ਮੇਰੇ ਵੀਰੋ, ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਇਹਨਾਂ ਦੇ ਦਿਨ ਗਿਣਤੀ ਦੇ ਨੇ। ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘੱਟ ਆ। ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ, ਉਹ ਲੁੱਟ ਲਓ ਪੰਜਾਬ ਨੂੰ, ਖੋਹ ਲਓ ਲੋਕਾਂ ਦੀਆਂ ਜ਼ਮੀਨਾਂ, ਜਿੱਥੋਂ ਪੈਸੇ ਬਣਦੇ ਨੇ। ਔਰ ਇਹ ਲੁਧਿਆਣਾ ਪੂਲਿੰਗ ਪਾਲਿਸੀ ਨਹੀਂ ਗੀ, ਇਹ ਲੁਧਿਆਣਾ ਦੀ ਲੈਂਡ ਗ੍ਰੈਬਿੰਗ ਪਾਲਿਸੀ ਆ। 25,000 ਏਕੜ ਮੇਰੇ ਵੀਰੋ ਜਗ੍ਹਾ, ਔਰ ਸੋਚੋ ਜ਼ਰਾ, ਮੰਗਿਆ ਕਿਸ ਨੇ ਅਰਬਨ ਸਟੇਟ? ਕਿਸੇ ਨੇ ਕਿਹਾ? ਤਰਨ ਤਾਰਨ ਤੋਂ ਖੜੇ ਸਾਡੇ ਹਰਮਿੰਦਰ ਗਿੱਲ ਜਾਂ ਐਮਐਲਏ ਸਾਹਿਬ ਲੁਧਿਆਣੇ ਤੋਂ ਪੁਰਾਣੇ ਸਾਬਕ ਕੈਪਟਨ ਸੰਦੀਪ, ਕਿਸੇ ਨੇ ਪੰਜਾਬ ਚੋਂ ਕਿਹਾ ਕਿ ਸਾਨੂੰ ਅਰਬਨ ਸਟੇਟ ਚਾਹੀਦੀ ਹੈ? ਇੱਕ ਬੰਦੇ ਨੇ ਨਹੀਂ ਮੰਗੀ। ਕੌਣ ਮੰਗ ਕੀ ਰਹੇ ਲੋਕੀ? ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ। ਮੰਗ ਕੀ ਲੋਕ ਰਹੇ ਨੇ? ਨਰਿੰਦਰ ਸਿੰਘ ਦੀ ਸੀਆਈਏ ਸਟਾਫ ਵਿੱਚ 180 ਥਾਵਾਂ ਤੇ ਕਰੰਟ ਲਾ ਕੇ ਕੀਤੀ ਗਈ ਹੱਤਿਆ, ਉਹਦਾ ਇਨਸਾਫ ਮੰਗ ਰਹੇ ਨੇ ਲੋਕ। ਜੋ ਰੋਜ਼ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ, ਉਹਦਾ ਮੁਆਵਜ਼ਾ। ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਤੋਂ ਬਾਅਦ ਕੀ ਆ ਮੁਰਗੀ, ਕਿੱਥੇ ਮੁਰਗੀ, ਕਿੱਥੇ ਭਗਵੰਤ ਤੇਰੀ ਬੱਕਰੀ? ਮੰਗ ਤਾਂ ਇਹ ਰਹੇ ਲੋਕੀ ਤੇ ਦਿੱਤਾ ਜਾ ਰਿਹਾ ਸਾਨੂੰ 25,000 ਏਕੜ ਕੱਲੀ ਲੁਧਿਆਣੇ ਦੀ। ਅੱਛਾ, ਰਹਿਣਾ ਕਿਹਨੇ ਇੱਥੇ? ਕਿਹਨੇ ਰਹਿਣਾ? ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ, ਉਹਨਾਂ ਨੂੰ ਤਾਂ ਕੋਈ ਨੌਕਰੀਆਂ ਨਹੀਂ ਹੈ, ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੈ, ਉਹ ਤਾਂ ਜ਼ਮੀਨਾਂ ਵੇਚ ਕੇ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਨੇ ਲੱਖਾਂ ਰੁਪਏ ਟਰੈਵਲ ਏਜੰਟਾਂ ਨੂੰ ਦੇ ਕੇ। ਕੌਣ ਰਹੇਗਾ ਇੱਥੇ ਅਰਬਨ ਸਟੇਟਾਂ ਵਿੱਚ? ਬਾਹਰੋਂ ਲਿਆ ਕੇ ਪੰਜਾਬ ਦੇ ਲੋਕ ਤੁਹਾਡੇ ਉੱਤੇ ਸਿਰ ਤੇ ਬਿਠਾਏ ਜਾਣਗੇ। ਪਹਿਲਾਂ ਹੀ ਮੋਹਾਲੀ, ਕਿਹੜਾ ਪਿੰਡ ਸੀ, ਮਾਜਰੀ ਕਿ ਕਿਹੜਾ ਇੱਥੇ ਜਿਹੜਾ ਜੀ? ਹਾਂ, ਜਿਸ ਪਿੰਡ ਵਿੱਚ 9000 ਵੋਟ ਗੈਰ ਪੰਜਾਬੀਆਂ ਦੀ ਬਣ ਗਈ ਮੇਰੇ ਵੀਰੋ, ਸਾਡੀ 700 800 ਵੋਟ ਸਾਰੇ ਮੋਹਾਲੀ ਦੇ ਬਾਹਰ, ਸਾਰੇ ਲੁਧਿਆਣੇ ਦੇ ਬਾਹਰ, ਸਾਰੇ ਜਲੰਧਰ ਦੇ ਬਾਹਰ ਗੈਰ ਪੰਜਾਬੀਆਂ ਦੀ ਵਸੋਂ ਹੋ ਚੁੱਕੀ ਹੈ। ਇਹਨਾਂ ਦਾ ਮਨਸੂਬਾ ਵਾ ਕਿ ਹੁਣ ਬਕਾਇਦਾ ਤੌਰ ਤੇ ਰਾਸ਼ਨ ਕਾਰਡ ਬਣਾ ਕੇ, ਆਧਾਰ ਕਾਰਡ ਬਣਾ ਕੇ ਇਹਨਾਂ ਨੂੰ ਮਲਕੀਅਤ ਦੀ ਮਾਲਕੀ ਬਣਾਈ ਜਾਵੇ, ਇਹਨਾਂ ਲੋਕਾਂ ਨੂੰ ਅਰਬਨ ਸਟੇਟਾਂ 'ਚ ਲਿਆਇਆ ਜਾਵੇਗਾ। ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਕੁਝ, ਬਹੁਤ ਕੁਝ। ਆ ਬੇਅਦਬੀ ਦੀ ਗੱਲ ਸੁਣੋ ਮੈਨੂੰ ਇੱਕ ਮਿੰਟ, ਸਿੱਧੂ ਸਾਹਿਬ ਇੱਕ ਮਿੰਟ। ਬੇਅਦਬੀ ਦੀ ਗੱਲ ਕੀਤੀ, 3.5 ਸਾਲ ਬੇਅਦਬੀ ਨਹੀਂ ਚੇਤੇ ਆਈ। ਡੇਰਾ ਸੱਚਾ ਸੌਦਾ ਦਾ ਸਾਧ ਜਿਹੜਾ ਗੁਨਾਹਗਾਰ ਇੱਕ ਵਾਰ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਤੋਂ ਨਹੀਂ ਲੈ ਕੇ ਆਏ। ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਉਹਨੂੰ ਪ੍ਰੋਸੀਕਿਊਟ ਕਰਨ ਦੀ, ਉਹ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ ਆਪਣੇ ਟੇਬਲ ਤੇ ਰੱਖ ਛੱਡੀ। ਸਾਰੇ ਗੁਨਾਹਗਾਰ ਜ਼ਮਾਨਤਾਂ ਲੈ ਗਏ, ਸਾਰੀਆਂ ਟ੍ਰਾਇਲਸ ਚੰਡੀਗੜ੍ਹ ਸ਼ਿਫਟ ਹੋ ਗਈਆਂ। 3.5 ਸਾਲ ਬਾਅਦ ਚੇਤੇ ਆਇਆ ਕਿ ਯਾਰ ਲੋਕਾਂ ਨੂੰ ਦਿਖਾ ਦਈਏ, ਬਿੱਲ ਪਾਸ ਕਰ ਦਿੰਨੇ। ਅੱਛਾ, ਬਿੱਲ ਪਾਸ ਕਰਨ ਆ ਗਏ, ਬਿੱਲ ਬਣਿਆ ਹੀ ਕੋਈ ਨਹੀਂ। ਜਦੋਂ ਬਣਿਆ ਟੁੱਟਾ ਭੱਜਾ ਜਿਹੜਾ ਬਣਾਇਆ ਆਪਣੇ ਵੱਲੋਂ, ਉਹਨੂੰ ਕਹਿੰਦੇ ਜੀ ਹੁਣ ਅਸੀਂ 6 ਮਹੀਨੇ ਵਾਸਤੇ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਿਆਂਗੇ। ਜੇ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਤੇ ਸਪੈਸ਼ਲ ਸੈਸ਼ਨ ਬਣਾਉਣ ਦੀ ਕੀ ਲੋੜ ਸੀ? ਜੇ ਤੁਸੀਂ ਬੇਇਨਸਾਫੀ ਦਾ 6 ਮਹੀਨੇ ਹੋਰ ਸਮਾਂ ਦੇਣਾ ਸੀ, ਕੋਈ ਨਹੀਂ। ਇਸ ਕਰਕੇ ਮੇਰੇ ਵੀਰੋ, ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ, ਕਾਰਪੋਰੇਟ ਆਮ ਪਾਰਟੀ, ਅਮੀਰ ਆਮ ਪਾਰਟੀ, ਇਹਨਾਂ ਦਾ ਨਾਮ ਅੱਜ ਤੋਂ ਇਹ ਰੱਖੋ। ਇਹ ਕੋਈ ਆਮ ਆਦਮੀਆਂ ਦੀ ਪਾਰਟੀ, ਆਮ ਤੁਸੀਂ ਬੈਠੇ ਹੋ, ਆ ਭੈਣਾਂ ਬੈਠੀਆਂ, ਆ ਦੇਖੋ ਜਿਹੜੀਆਂ ਪਿੰਡਾਂ 'ਚ ਕੰਮ ਕਰਦੀਆਂ, ਇਹ ਲੋਕ ਨੇ ਜਿਹੜੇ ਬੱਚੇ ਖੜੇ ਨੇ ਪਿੱਛੇ, ਇਹ ਨੇ ਆਮ।